ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੇ ਭਾਈ ਮਰਦਾਨਾ ਜੀ ਬੈਠੇ ਨੇ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਤੇ ਸਵਾਲ ਕਰਕੇ ਆਖਿਆ, ਸੱਚੇ ਪਾਤਸ਼ਾਹ, ਜੇ ਕਿਤੇ ਮੂਰਖ ਬੰਦਾ ਲਾਗੇ ਆ ਕੇ ਬਹਿ ਜਾਵੇ ਤੇ ਗੱਲਾਂ ਬਾਤਾਂ ਨਾਲ ਸਿਰ ਖਾਣ ਲੱਗੇ ਤੇ ਕੀ ਕਰਨਾ ਚਾਹੀਦਾ? ਮੂਰਖ ਨਾਲ ਵਾਹ ਪੈ ਜਾਵੇ ਤੇ ਕੀ ਕਰਨਾ ਚਾਹੀਦਾ? ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਾ ਜੀ, ਮੂਰਖ ਜੇ ਪੱਲੇ ਪੈ ਜਾਵੇ ਨਾ ਤੇ ਉਹਦੇ ਨਾਲ ਕਲਾਮ ਨਹੀਂ ਕਰਨੀ ਚਾਹੀਦੀ, ਬੋਲਣਾ ਨਹੀਂ ਚਾਹੀਦਾ। ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ, ਚੁੱਪ ਕਰ ਜਾਣਾ ਚਾਹੀਦਾ। ਭਾਈ ਮਰਦਾਨਾ ਜੀ ਕਹਿੰਦੇ, ਪਾਤਸ਼ਾਹ ਗੱਲ ਤੁਹਾਡੀ ਠੀਕ ਹੈ, ਪਰ ਜੇ ਮੂਰਖ ਖਹਿੜੇ ਹੀ ਪੈ ਜਾਵੇ ਤੇ ਫਿਰ ਕੀ ਕਰਨਾ ਚਾਹੀਦਾ? ਸਤਿਗੁਰੂ ਕਹਿੰਦੇ, ਜੋ ਮਰਜ਼ੀ ਹੋ ਜਾਵੇ ਮਰਦਾਨਿਆ, ਮੂਰਖੈ ਸਿਓ ਨਾ ਲੁਝੀਐ, ਮੂਰਖ ਦੇ ਨਾਲ ਨਹੀਂ ਉਲਝਣਾ ਚਾਹੀਦਾ, ਜਿੰਨਾ ਮਰਜ਼ੀ ਯਤਨ ਕਰੀਏ। ਜਸਪਤ ਰਾਏ ਚੜਿਆ, ਸਮਝਾਇਆ ਗਿਆ, ਲੜਦੇ ਲੜਦੇ ਪਛਾਹ ਨੂੰ ਹਟ ਗਏ ਕਿ ਮਤਾ ਇਹ ਮੂਰਖ ਗਲੋਂ ਲਹਿ ਜਾਵੇ, ਅਸੀਂ ਲੜਨਾ ਹੀ ਨਹੀਂ ਜਦੋਂ ਚਾਹੁੰਦੇ ਇਹਦੇ ਨਾਲ। ਭਾਈ ਮਰਦਾਨਾ ਜੀ ਕਹਿੰਦੇ, ਪਾਤਸ਼ਾਹ ਨਹੀਂ, ਮੂਰਖ ਵੀ ਸਿਰੇ ਦਾ ਹੋਵੇ ਤੇ ਫਿਰ? ਪਾਤਸ਼ਾਹ ਕਹਿੰਦੇ, ਮਰਦਾਨਿਆਂ ਦੋ ਕੁ ਵਾਰ ਸਮਝਾਈਏ, ਪਰ ਜੇ ਗਲੋਂ ਨਾ ਲੱਥੇ ਤੇ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਕਹਿੰਦੀ, ਮੂਰਖ ਗੰਢ ਪਵੈ ਮੋਹ ਮਾਰ। ਜੇ ਮੂਰਖ ਨਹੀਂ ਨਾ ਹਟਦਾ, ਕਹਿੰਦੇ ਐ ਵੱਟ ਕੇ ਮੂੰਹ ਤੇ ਘਸੁੰਨ ਮਾਰ ਇਹਦੇ। ਜਸਪਤ ਰਾਏ ਨੂੰ ਸਮਝਾਇਆ ਗਿਆ, ਟਿੱਲ ਲਾਇਆ ਗਿਆ, ਲੜਾਈ ਟਲ ਜਾਵੇ, ਲੇਕਿਨ ਨਹੀਂ ਟਲਿਆ। ਬੱਦੋ ਕੀ ਗੁਸਾਈਆਂ ਝਿੜੀ ਵਿੱਚ ਹਾਥੀ ਤੇ ਚੜਿਆ, ਹੱਲਾ ਸ਼ੇਰੀਆਂ ਦਿੰਦਾ, ਜੈ ਦੇਵਾਂ ਜੈ ਦੇਵਾਂ ਜੈ ਭੈਰੋਂ ਦੇ ਮਾਰਦਾ ਨਾਰੇ, ਫੌਜਾਂ ਨੂੰ ਵੰਗਾਰਦਾ, ਸਿੰਘਾਂ ਦੇ ਗਲ ਪਵਾ ਰਿਹਾ। ਵੇਖਿਆ ਭਾਈ ਨਬਾਹੂ ਸਿੰਘ ਨੇ, ਕਹਿੰਦੇ ਵਕਤ ਆ ਗਿਆ ਘਸੁੰਨ ਮਾਰਨ ਦਾ, ਅਸੀਂ ਨਹੀਂ ਮਾਰਨਾ, ਮਾਰਨਾ ਚਾਹੁੰਦੇ ਨਹੀਂ, ਪਰ ਇਹ ਤੇ ਬਲਾ ਗਲੋਂ ਨਹੀਂ ਲੱਥਦੀ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਫਿਰ ਮਾਰ ਦੇਣਾ ਜਾਇਜ਼ ਹੈ। ਕਹਿੰਦੇ ਨੇ ਕਿ ਦੰਦਾਂ ਵਿੱਚ ਲੈ ਲਈ ਸ੍ਰੀ ਸਾਹਿਬ, ਪੂਛ ਨੂੰ ਪਾਇਆ ਹੱਥ, ਚੜ ਗਿਆ ਹਾਥੀ ਉੱਤੇ, ਵੰਗਾਰਿਆ ਜਸਪਤ ਰਾਏ, ਤੂੰ ਟਲਿਆ ਨਹੀਂ ਨਾ, ਆ ਲੈ ਫਿਰ ਇਨਾਮ ਲੈਂਦਾ ਜਾ। ਤਲਵਾਰ ਦਾ ਵਾਰ ਚੱਲਿਆ, ਸਿਰ ਧੜ ਤੋਂ ਜੁਦਾ ਕਰਕੇ ਸੁੱਟ ਦਿੱਤਾ। ਜਦੋਂ ਆਗੂ ਡਿੱਗ ਪਿਆ, ਸਿਪਾਹੀਆਂ ਭੱਜਦਿਆਂ ਦੇਰ ਨਾ ਲਾਈ, ਛੱਡ ਕੇ ਮੈਦਾਨ ਦੌੜ ਗਏ। ਗੁਰੂ ਕੇ ਸਿੰਘ ਕਹਿੰਦੇ ਹੁਣ ਭੱਜਣਾ ਨਹੀਂ, ਹੁਣ ਪਛਾਹ ਨੂੰ ਨਹੀਂ ਜਾਣਾ, ਏਮਨਾਬਾਦ ਲੁੱਟਿਆ ਜਾਵੇਗਾ। ਬੁਰੀ ਤਰ੍ਹਾਂ ਗੁਰੂ ਕੇ ਖਾਲਸੇ ਨੇ ਏਮਨਾਬਾਦ ਲੁੱਟਿਆ। ਖਬਰ ਪਹੁੰਚ ਗਈ ਲਾਹੌਰ। ਇਹਦਾ ਭਰਾ ਯਾਹੀਆ ਖਾਨ ਦਾ ਦੀਵਾਨ ਲਖਪਤ ਰਾਏ, ਉਹਦੇ ਕੰਨਾਂ ਵਿੱਚ ਕਿ ਮੇਰਾ ਭਰਾ, ਮੇਰਾ ਵੀਰ ਮਾਰਿਆ ਗਿਆ। ਬੜਾ ਪਿਆਰ ਹੈ ਨਾ ਭਰਾਵਾਂ ਭਰਾਵਾਂ ਦਾ। ਸਤਿਗੁਰਾਂ ਨੇ ਬਾਣੀ 'ਚ ਮੋਹਰ ਲਾ ਦਿੱਤੀ, ਜੈਸੇ ਰਣ ਮੈਂ ਸਖਾ ਭਰਾਤ। ਗੁਰੂ ਨਾਨਕ ਸਾਹਿਬ ਨੇ ਕਹਿ ਦਿੱਤਾ, ਮਾਏ ਬਾਪ ਕੋ ਬੇਟਾ ਨੀਕਾ ਸਸੁਰੇ ਚਤਰ ਜਵਾਈ, ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਭਰਾ ਮਾਰਿਆ ਗਿਆ, ਖਬਰ ਕੰਨਾਂ ਵਿੱਚ ਪੈ ਗਈ, ਧਾਹਾਂ ਮਾਰ ਕੇ ਰੋਇਆ, ਗੁੱਸੇ ਵਿੱਚ ਆਇਆ ਤੇ ਹੰਕਾਰ ਵਿੱਚ ਕਹਿੰਦਾ ਹੈ, ਕਹਿੰਦਾ ਇਹ ਸਿੱਖ ਧਰਮ ਇੱਕ ਹਿੰਦੂ ਨੇ ਆਰੰਭ ਕੀਤਾ ਸੀ, ਇੱਕ ਖੱਤਰੀ ਨੇ ਇਹਦੀ ਆਰੰਭਤਾ ਕੀਤੀ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ। ਬਾਬਾ ਮਹਿਤਾ ਕਾਲੂ ਜੀ ਹਿੰਦੂ ਨੇ, ਆਪਣੇ ਧਰਮ ਅੰਦਰ ਪਰਪੱਕ ਨੇ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਲਕੀਰ ਖਿੱਚੀ ਹੋਈ ਹੈ। ਉਹ ਧਰਮ ਉੱਥੋਂ ਆਰੰਭ ਹੋਇਆ ਜਿੱਥੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਲਕੀਰ ਖਿੱਚੀ ਤੇ ਭਾਈ ਗੁਰਦਾਸ ਜੀ ਨੇ ਕਹਿ ਦਿੱਤਾ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਨਿਰਮਲ ਪੰਥ। ਤੇ ਬਾਜਾਂ ਵਾਲੇ ਸ਼ਹਿਨਸ਼ਾਹ ਨੇ ਮੋਹਰ ਲਾ ਕੇ ਕਹਿ ਦਿੱਤਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਇਹਨਾਂ ਨੇ ਬਾਹਮਣਾਂ ਦੀਆਂ ਵਿਪਰਵਾਦ ਦੀਆਂ ਰੀਤਾਂ ਅਪਣਾ ਲਈਆਂ, ਫਿਰ ਮੇਰੀ ਪ੍ਰਤੀਤ ਮੇਰੇ ਖਾਲਸੇ ਤੇ ਨਹੀਂ ਹੋਵੇਗੀ, ਨਹੀਂ ਹੋਵੇਗੀ। ਭਾਵੇਂ ਅੱਜ ਵੀ ਸੰਵਿਧਾਨ ਕਹੀ ਜਾਂਦਾ ਹੈ ਸਿੱਖ ਕੇਸਾਧਾਰੀ ਹਿੰਦੂ ਨੇ, ਲੇਕਿਨ ਜਨੇਊ ਤੋਂ ਇਨਕਾਰ, ਵਕਤ ਦੇ ਕਰਮ ਕਾਂਡਾਂ ਤੇ ਕਰਾਰੀ ਚੋਟ ਮਾਰ ਕੇ ਸੱਚੇ ਪਾਤਸ਼ਾਹ ਨੇ ਐਲਾਨ ਕਰਕੇ ਆਖਿਆ ਕਿ ਇਹ ਪੰਥ ਨਿਆਰਾ ਹੈ, ਇਹ ਪੰਥ ਨਿਰਮਲ ਹੈ। ਇੱਥੇ ਭਰਾ ਮਰਿਆ ਲਾਹੌਰ ਦੀ ਧਰਤੀ ਉੱਤੇ, ਗੀਤਾ ਉੱਤੇ ਰੱਖ ਕੇ ਹੱਥ, ਗੁਰੂ ਕੇ ਖਾਲਸੇ ਦਾ ਖੁਰਾ ਖੋਜ ਮਟਾਉਣ ਦੀ ਇੱਕ ਕਸਮ ਲਾਹੌਰ ਦੇ ਦੀਵਾਨ ਲਖਪਤ ਰਾਏ ਵੱਲੋਂ ਹੇ ਇਉਂ ਖਾਧੀ ਜਾਵੇ।
ਹੋ ਹੋ ਕਹਿੰਦੇ ਲਖਪਤ ਰਾਏ ਦੀਵਾਨ ਜਾਂਦੇ ਮੋਇਆ ਸੁਣਿਆ ਵੀਰ, ਕਹਿੰਦੇ ਅੱਖਾਂ ਲੱਭਾਂ ਛੱਡੀਆਂ, ਕਹਿੰਦੇ ਅੱਖਾਂ ਲੱਭਾਂ ਛੱਡੀਆਂ ਤੇ ਪੈ ਕਲੇਜੇ ਚੀਰ, ਉਹਦੇ ਖੂਹਿਆਂ ਦੇ ਡੰਗ ਬਣ ਗਏ।
ਕਹਿੰਦੇ ਠੋਇਆਂ ਦੇ ਡੰਗ ਬਣ ਗਏ ਓ ਗੁਰਾਂ ਦੀ ਸੰਗ ਤੇ, ਕਹਿੰਦੇ ਠੋਇਆਂ ਦੇ ਡੰਗ ਬਣ ਗਏ ਤੇ ਜਿੰਦੇ ਰੋਲ ਸਰੀਰ, ਕਹਿੰਦੇ ਖਿੱਚ ਕੇ ਨਾਲ ਕਰੋਧ ਦੇ। ਕਹਿੰਦਾ ਖਿੱਚ ਕੇ ਨਾਲ ਕਰੋਧ ਦੇ ਤੇ ਉਹ ਬਲਦੀ ਸ਼ਮਸ਼ੀਰ, ਉਹ ਕਹਿੰਦਾ ਰਚਿਆ ਪੰਥ ਸੀ। ਓਹੋ ਕਹਿੰਦਾ ਰਚਿਆ ਪੰਥ ਸੀ ਤੇ ਜਿਹੜਾ ਨਾਨਕ ਪੀਰ ਕਹਿੰਦਾ ਖਤਮ ਕਰੇਗਾ ਦੇਸ਼ ਚੋਂ। ਕਹਿੰਦਾ ਖਤਮ ਕਰੇਗਾ ਦੇਸ਼ ਚੋਂ ਤੇ ਉਸ ਨੂੰ ਲਖਪਤ ਪੀਰ ਮੇਰੀ ਪਰਲੋ ਤੇ ਗਲਿਆ ਵਸੀ। ਮੇਰੀ ਪਰਲੋ ਤੇ ਗਲਿਆ ਵਸੀ ਓ ਗੁਰਾਂ ਦੀ ਸੰਗ ਤੇ, ਮੇਰੀ ਪਰਲੋ ਤੇ ਗਲਿਆ ਵਸੀ ਤੇ ਕਰਨ ਕਿਆਮਤ ਤੀਰ ਕਹਿੰਦਾ ਹਿੰਮਤ ਸਕੇ ਢਾਲਣਾ।
ਕਹਿੰਦਾ ਹਿੰਮਤ ਸਕੇ ਢਾਲਣਾ ਤੇ ਬਣਸਾਇਓ ਤਕਦੀਰ, ਕਹਿੰਦਾ ਬਦਲਾ ਲੈ ਕੇ ਵੀਰ ਦਾ। ਕਹਿੰਦਾ ਬਦਲਾ, ਕਹਿੰਦਾ ਬਦਲਾ ਲੈ ਕੇ ਵੀਰ ਦਾ, ਫਿਰ ਰੱਖਾਂਗਾ ਸ਼ਮਸ਼ੀਰ। ਉਹ ਗੀਤਾ ਤੇ ਹੱਥ ਰੱਖ ਕੇ ਖਾਧੀ ਸੌ ਅਖੀਰ। ਕਹਿੰਦਾ ਬਦਲਾ ਲੈ ਕੇ ਵੀਰ ਦਾ ਤੇ ਫਿਰ ਰੱਖਾਂ ਸ਼ਮਸ਼ੀਰ, ਕਹਿੰਦਾ ਹਿੰਮਤ ਰੱਖ ਕੇ ਉਸਨੇ ਗੀਤਾ ਤੇ ਹੱਥ ਰੱਖ ਕੇ ਤੇ ਖਾਧੀ ਸੌ ਅਖੀਰ, ਉਸਨੇ ਗੀਤਾ ਤੇ ਹੱਥ ਰੱਖ ਕੇ ਹੋ ਹੋ।
ਗੀਤਾ ਤੇ ਹੱਥ ਰੱਖ